ਹਾਂਜੀ ਹਾਂਜੀ ਮੇਰਾ ਨਾਮ ਸੈਫ ਸਿੰਘਾ ਜੀ ਮੈਂ ਇਸੇ ਪਿੰਡ ਦਾ ਵਸਨੀਕਾ ਪਿੰਡ ਦਾ ਜੀ ਇਹ ਜੋ ਬੱਸ ਹੈਗੀ ਹੈ ਸ਼ਹੀਦਗੰਜ ਪਬਲਿਕ ਸਕੂਲ ਮੁਦਕੀ ਦੀ ਵਸਤਾ ਜੀ ਔਰ ਇਧਰੋਂ ਰਾਜਬਾ ਸਾਰੀ ਸੀ ਅਮਰਸਾ ਟ੍ਰਾਂਸਪੋਰਟ ਦੀ ਕੰਪਨੀ ਦੀ ਗੱਡੀ ਸੀ ਜੋ ਬਹੁਤ ਯਾਰੀ ਓਵਰ ਸਪੀਡ ਤੇ ਗੱਡੀ ਸੀਗੀ ਔਰ ਸਿੱਧੀ ਅੱਗੇ ਸ਼ਹੀਦਗੰਜ ਸਕੂਲ ਦੇ ਬੱਚੇ ਦੇ ਵਿੱਚ ਧਿੱਗੇ ਗਏ ਜਿੰਦੇ ਵਿੱਚ ਦੇਖਣ ਦੇ ਵਿੱਚ ਇੱਕ ਬੱਚਾ ਬਹੁਤ ਜਿਆਦਾ ਸੀਰੀਅਸ ਸੀਗਾ ਉਸ ਨੂੰ ਉਹਦੇ ਇਸ ਵਕਤ ਮੈਡੀਕਲ ਲੈ ਗਏ ਦੋ ਬੱਚੇ ਨੇ ਚੱਕਾ ਹੋਰ ਨੇ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈ ਗਏ ਨੇ ਮੈਡੀਕਲ ਔਰ ਉਸ ਤੋਂ ਬਾਅਦ ਜੋ ਸਾਡੇ ਡਰਾਈਵਰ ਅਭੀ ਜੀ ਵੀ ਉਹ ਸਾਡੇ ਲਾਗਲੇ ਪਿੰਡ ਪਿੰਡ ਕਬਰਵੈਛਾ ਤੋਂ ਰੀ ਬਜ਼ੁਰਗ ਦੇ ਬਾਪੂ ਇਹ ਉਹਨਾਂ ਨੇ ਦੱਸਿਆ ਹੈ ਕਿ ਉਹ ਵੀ ਥੋੜੇ ਜਾ ਰਹੇ ਸੀਰੀਅਸ ਨੇ ਪਾਸੇ ਪਿੱਛੇ ਜੋ ਗੱਡੀ ਵਜਈ ਹੈ ਕਾਰ ਵਜਈ ਆ ਉਹ ਕਿੱਦਾਂ ਜੀ ਜਾ ਰਹੇ ਉਹ ਨਹੀਂ ਪਤਾ ਜੀ ਉਹ ਕਿਸੇ ਵਜ੍ਹਾ ਗੱਡੀ ਜੀ ਉਹਦੇ ਬਾਰੇ ਜਿਹੜਾ ਨੌਲੇਜ ਪੂਰੀ ਕੀ ਕਲੀਅਰ ਹੋ ਗਈ ਜੀ ਕਿਉਂਕਿ ਜਿਹੜੀ ਮੇਨ ਗੱਲ ਹੈ ਕਿ ਉਹ ਮੇਨ ਬੱਸ ਦੇ ਡਿਪੈਂਡ ਆ ਜਾ ਰਹੀ ਹੈ ਕਿਉਂਕਿ ਵਾਸਤੀ ਸਪੀਡ ਉਹ ਬਹੁਤ ਜ਼ਿਆਦਾ ਸੀ ਜੀ ਅੱਜ ਅੱਜ ਬੜਾ ਮਾੜਾ ਹਾਦਸਾ ਹੋਇਆ ਇੱਥੇ ਅਚਨਚੇਤ ਜਿਹੜੀ ਸਾਡੀ ਬੱਚਿਆਂ ਦੀ ਬੈਨ ਸੀ ਉਹ ਬੱਸ ਦੇ ਵਿੱਚ ਟਕਰਾ ਗਈ ਥੋੜਾ ਜਿਹਾ ਧੁੰਦਾ ਵੀ ਚੱਕਰ ਸੀਗਾ ਬਾਕੀ ਅਸੀਂ ਪ੍ਰਸ਼ਾਸਨ ਦੇ ਬੜੇ ਧੰਨਵਾਦੀ ਆ ਜਿਹੜੇ ਕਿ ਇੱਥੋਂ ਸਾਡੇ ਜ਼ਿਲ੍ਹੇ ਦੇ ਬੜੇ ਇਮਾਨਦਾਰ ਤੇ ਨਾਮਵਰ ਐਸਐਸਪੀ ਜਿਹੜੇ ਉਹ ਸਾਰੀ ਆਪਦੀ ਟੀਮ ਲੈ ਕੇ ਐਸਪੀ ਡੀ ਸਾਹਿਬ ਡੀਐਸਪੀ ਸਾਹਿਬ ਸਾਰੇ ਅਗਲੇ ਫੈਲੇ ਲੈ ਕੇ ਇੱਥੇ ਮੌਕੇ ਤੇ ਪਹੁੰਚਿਆ ਇਹ ਬਹੁਤ ਮੰਦਭਾਗੀ ਗੱਲ ਆ ਸਾਡੇ ਸਾਰਿਆਂ ਵਾਸਤੇ ਸਾਨੂੰ ਮਤਲਬ ਟ੍ਰੈਫਿਕ 'ਚ ਬੜਾ ਬੱਚਿਆਂ ਦਾ ਜਿਹੜਾ ਮਤਲਬ ਵੇਖ ਕੇ ਸਾਨੂੰ ਆਉਣਾ ਜਾਣਾ ਚਾਹੀਦਾ ਕਿਤੇ ਪਤਾ ਨਹੀਂ ਕੈਸਾ ਦਿਨ ਸੀ ਅੱਜ ਮਤਲਬ ਸਾਡੇ ਪਿੰਡ ਦੀਆਂ ਪੰਜ ਛੇ ਬੱਚੇ ਸੀ ਤਾਂ ਵੈਨ ਤੇ ਚੰਚਿਤ ਟਕਰਾ ਗਈ ਤੇ ਪ੍ਰਮਾਤਮਾ ਕਰੇ ਸਾਰਿਆਂ ਦੀ ਸਿਹਤ ਜਿਹੜੀ ਉਹ ਠੀਕ ਰਹਿਣ ਬੱਚੇ ਪਰਿਵਾਰ ਦਾ ਪੁਹੇਠਾ ਬੱਚੇ ਤੇ ਪਰ ਅਸੀਂ ਆਪਣੇ ਪਿੰਡ ਵੱਲੋਂ ਸਾਰੇ ਪੰਚਾਇਤਾਂ ਵੱਲੋਂ ਇਹਨਾਂ ਵੱਲੋਂ ਅਸੀਂ ਧੰਨਵਾਦੀ ਆਏ ਇੱਥੋਂ ਦੇ ਐਸਐਸਪੀ ਸਾਹਿਬ ਦੇ ਤੇ ਉਹਨਾਂ ਦੀ ਸਾਰੀ ਟੀਮ ਦੇ ਹਾਂਜੀ ਮੈਮ ਜੋ ਹਾਸਤਾ ਵਾਪਸ ਗਿਆ ਕਿਸ ਤਰ੍ਹਾਂ ਵਾਪਸ ਸਰ ਕੰਟਰੋਲ ਰੂਮ ਤੋਂ ਕਾਲ ਆਇਆ ਕਿ ਕਲੇਰ ਦੇ ਕੋਲੇ ਐਕਸੀਡੈਂਟ ਹੋਇਆ ਜਦੋਂ ਤੱਕ ਅਸੀਂ ਆਏ ਵੀ ਜਿਹੜੇ ਬੱਚੇ ਸੀਰੀਅਸ ਸੀ ਪਿੰਡ ਵਾਲਿਆਂ ਦੇ ਹੱਲ ਭਣਾ ਉਹਨਾਂ ਨੂੰ ਕੱਢਿਆ ਗਿਆ ਤੇ ਸੀਰੀਅਸ ਬੱਚੇ ਨੂੰ ਪਹਿਲਾਂ ਹੀ ਹਸਪੀਟਲ ਲੈ ਕੇ ਜਾ ਚੁੱਕਾ ਸੀ ਜਿਹੜੇ ਬੱਚੇ ਬਾਕੀ ਦੋ ਸੀਰੀਅਸ ਸੀ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਲੈ ਕੇ ਚਲੇ ਗਏ ਕਾਰ ਡਰਾਈਵਰ ਨੇ ਸਿਰ ਦੀ ਸੱਟ ਸੀ ਜ ਕਿ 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 ਬੱਚੇ ਕਿੰਨੇ ਦੇ ਸੱਟਾਂ ਲੱਗੀਆਂ ਆ ਤਿੰਨ ਬੱਚਿਆਂ ਦੇ ਸੱਟਾਂ ਲੱਗੀਆਂ ਜਿਹੜਾ ਸੀਰੀਅਸ ਨੂੰ ਲੱਗੇ ਤੋਂ ਪੇਰੈਂਟਸ ਲੱਗੇ ਤੇ ਜਿਹੜਾ ਡਰਾਈਵਰ ਚ ਨੂੰ ਹਸਪੀਟਲ ਲੈ ਕੇ ਗਏ ਫਸਟ ਕਿਹੜੀ ਸਾਈਡ ਤੋਂ ਆ ਗਏ ਬਾਸ ਸਰ ਇਧਰੋਂ ਆ ਰਹੀ ਸੀ ਰਾਤ ਸਾਈਡਸ ਪਰ ਅੱਜ ਵਾਸੀ ਅੰਮ੍ਰਿਤਸਰ ਤੋਂ ਆ ਰਹੀ ਸੀ ਫਰੀਦਕੋਟ ਨੂੰ ਤੇ ਸਕੂਲੀ ਜਿਹੜੀ ਵਾਸੀ ਉਹ ਵੀ ਸੱਟਾਂ ਲੱਗੀਆਂ ਸਕੂਲ ਦੇ ਬਾਸ ਸਰ ਸਾਨੂੰ ਪਤਾ ਨਹੀਂ ਪਵਾ ਲੈਣਾ ਡਿਟੇਲ ਦਾ ਉਹ ਜਿਹਨੇ ਰੱਖ ਪਤਾ ਜਾਣਕਾਰੀ ਜਾਤਾ